ਸਰੀਰ ਤੇ ਹੁਣ ਦਿਨੋਂ ਦਿਨ ਰਹਿੰਦਾ ਹੀ ਜਾਣ ਡਿਆ ਵਾ, ਤੇ ਕੀ ਕਰਾਂ ਮੈਂ? ਨਾ ਤੇ ਹੁਣ ਮੈਥੋਂ ਰੋਟੀ ਪੱਕਦੀ ਆ, ਨਾ ਮੇਰੇ ਕੋਲ ਥਾਂ ਹੁੰਝਿਆ ਜਾਂਦਾ ਵਾ। ਉਹ ਹੁੰਦੀ ਸੀ ਕਰਮਾਂ ਵਾਲੀ ਤੇ ਸਾਰਾ ਹੀ ਕੰਮ ਕਰ ਲੈਂਦੀ ਸੀ। ਉਹਦੇ ਜਾਣ ਦੇ ਨਾਲ ਮੈਂ ਤੇ ਔਖੀ ਹੋ ਗਈ ਆ। ਹੁਣ ਕੀ ਕਰਾਂ ਮੈਂ? ਮੁੰਡੇ ਨੂੰ ਸਮਝਾਉਂਦੀ ਆ, ਜੇ ਮੰਨ ਜੂਗਾ ਤੇ। ਮੰਨਦਾ ਤੇ ਉਹ ਹੈ ਨਹੀਂ, ਮੈਨੂੰ ਜਾਪਦਾ ਵੀ ਮੰਨਣਾ ਮੁਸ਼ਕਲ ਹੈ ਉਹਨੇ, ਪਰ ਨਹੀਂ, ਕਹਿ ਕੂ ਕੇ ਤੇ ਉਹਨੂੰ ਸਮਝਾਉਂਦੀ ਆ ਵੀ ਪੁੱਤ ਤੂੰ ਸੋਚ ਕੁਛ, ਮੇਰਾ ਹੀ ਸੋਚ ਲਾ, ਮੈਥੋਂ ਰੋਟੀ ਨਹੀਂ ਪੱਕਦੀ, ਨਿਆਣੇ ਵਿਚਾਰੇ ਕਿਸੇ ਵੇਲੇ ਭੁੱਖੇ ਸਕੂਲੇ ਚੱਲ ਜਾਂਦੇ ਨੇ ਤੇ ਮੇਰੇ ਦਿਲ ਨੂੰ ਕੁਛ ਹੁੰਦਾ ਫਿਰ ਵੀ ਹਾਏ ਹਾਏ ਪੱਕੀ ਹੁੰਦੀ ਤੇ ਖਾ ਕੇ ਜਾਂਦੇ, ਮਾਂ ਹੀ ਤੇ ਪਕਾ ਕੇ ਦਿੰਦੀ ਸੀ, ਤੇ ਹੁਣ ਮੈਂ ਤੇ ਰਹਿ ਗਈ ਪਕਾਉਣੋਂ। ਹੁਣ ਕਿੱਦਾਂ ਕਰਾਂ, ਕੋਈ ਸਮਝ ਨਹੀਂ ਲੱਗਦੀ। ਅੱਛਾ ਵੇਖਨੀ ਆ ਉਹਨੂੰ ਸਮਝਾ ਕੇ ਮੁੰਡੇ ਨੂੰ, ਆਉਂਦਾ ਬੰਬੀ ਤੋਂ ਤੇ ਸਮਝਾਉਣੀ ਆ।
ਮਾਤਾ ਬੈਠੇ ਜੇ?
ਹਾਂ ਪੁੱਤ ਬੈਠੇ ਆ, ਪਾਣੀ ਲਿਆਵਾਂ ਤੇਰੇ ਲਈ?
ਨਹੀਂ ਨਹੀਂ, ਪਾਣੀ ਮੈਂ ਆਪ ਹੀ ਪੀ ਲੈਣਾ, ਕੋਈ ਗੱਲ ਨਹੀਂ।
ਅੱਛਾ। ਚੱਲ ਚੰਗਾ ਵਾ, ਠੀਕ ਵਾ ਪੁੱਤ, ਮੈਂ ਤੇ ਇਦਾਂ ਹੀ ਆ, ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹੋਰ ਸੁਣਾਓ? ਦੱਸੋ।
ਗੱਲ ਇਹ ਕਰਨੀ ਸੀ ਵੀ ਮੇਰੇ ਕੋਲ ਪੁੱਤ ਹੁਣ ਕੰਮ ਨੀ ਗਾ ਹੁੰਦਾ, ਨਾ ਮੇਰੇ ਕੋਲ ਆਟਾ ਗੁੱਝਦਾ, ਨਾ ਮੇਰੇ ਕੋਲ ਰੋਟੀ ਪੱਕਦੀ ਆ, ਗੋਡੇ ਗਿੱਟੇ ਮੇਰੇ ਤੁਰਦੇ ਨੀ ਗੇ। ਅੱਗੇ ਤੇ ਮੈਂ ਕਰ ਲੈਂਦੀ ਹਾਂ ਮਾੜਾ ਚੰਗਾ, ਤੇ ਹੁਣ ਨੀ ਮੇਰੇ ਕੋਲ ਕੰਮ ਹੁੰਦਾ, ਤੇ ਮੈਂ ਨੀ ਆ ਵੀ ਕਿਤੇ ਤੂੰ ਆਪਣਾ ਮਾੜਾ ਚੰਗਾ ਪੁੱਤ ਵਿਆਹ ਕਰ ਲਾ ਤੇ ਰੋਟੀ ਪੱਕਣ ਡੈ ਪਏ।
ਕਰਨਾ ਕੁਰਨਾ ਮਾਤਾ ਕੀ ਆ, ਤੁਹਾਡੇ ਹੁੰਦਾ ਵੀ ਕੁੜੀ ਉਹ ਵੀ ਚੰਗੀ ਸੀ, ਠੀਕ ਨਹੀਂ?
ਚੰਗੀ ਸੀ ਪੁੱਤ, ਉਹਦੇ ਵਰਗੀ ਤਾਂ ਰੀਸ ਹੀ ਕੋਈ ਨੀ ਗੀ।
ਤੇ ਬਲਜੀਤ ਵਰਗਾ ਕਿਹਨੇ ਹੋ ਜਾਣਾ ਵਾ?
ਨਾ ਨਾ ਨਾ, ਉਹਦੇ ਵਰਗਾ ਕਿਹਨੇ ਬਣਨਾ ਵਾ, ਉਹ ਤੇ ਬੜਾ ਕਿਤੇ ਮੈਨੂੰ ਕਦੀ ਕੰਮ ਨਹੀਂ ਕਰਨ ਦਿੰਦੀ।
ਉਹ ਤੇ ਗੱਲ ਵਾ ਨਾ, ਤੇ ਹੁਣ ਗਾੜੀ ਇਹ ਆ ਨਾ, ਉਹ ਪਿੰਡ 'ਚ ਨਾ, ਉਹ ਤੁਹਾਨੂੰ ਪਤਾ ਇਸ ਚੱਟ ਪਲਦੇ ਪਾਸੇ ਉਹਨਾਂ ਦੇ ਮੁੰਡੇ ਨੇ ਵਿਆਹ ਕਰਾਇਆ ਵਾ।
ਆਹੋ ਪਰਲੇ ਮਹੱਲੇ ਕਰਾਇਆ।
ਆ ਤੇ ਉਹ ਸਾਰੀ ਦਿਹਾੜੀ ਉਹਨਾਂ ਦੇ ਘਰ ਕਪੱਤ ਪਿਆ ਰਹਿੰਦਾ ਵਾ। ਤੇ ਮੈਨੂੰ ਇਹ ਆ ਵੀ ਜੇ ਇਹਦੇ ਕੋਈ ਧੀ ਪੁੱਤ ਚੰਗਾ ਆਏ ਤੇ ਆ ਜੇ, ਨਹੀਂ ਤੇ ਇਹੋ ਜਿਹਾ ਗੰਦ ਆ ਗਿਆ ਤੇ ਮੁੜ ਕੇ ਅਸੀਂ ਕੀ ਕਰਾਂਗੇ, ਠੀਕ ਨਹੀਂ? ਸਾਡੇ ਵੀ ਨਿਆਣੇ ਸਿਆਣੇ ਆ ਤੇ ਤੁਸੀਂ ਵੀ ਸਿਆਣੇ ਬੈਣੇ ਜੇ।
ਹਾਂ ਉਹ ਤੇ ਗੱਲ ਤੇਰੀ, ਉਹ ਤੇ ਪੁੱਤ ਤੇਰੀ ਗੱਲ ਮੈਂ ਮੰਨਨੀ ਆ, ਹੈ ਵੀ ਠੀਕ ਆ ਗੱਲ, ਪਰ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਕਈ ਚੰਗੀਆਂ ਵੀ ਹੁੰਦੀਆਂ ਹੀ ਆ।
ਉਹ ਮੈਂ ਤੇ ਮਾਤਾ ਕਹਿੰਦਾ ਟਾਈਮ ਲੰਘਦਾ ਜਾਣ ਡਿਆ, ਚੱਲ ਕੋਈ ਗੱਲ ਨਹੀਂ ਲੰਘਦਾ ਜਾਣਾ, ਨਿਆਣੇ ਸਿਆਣੇ ਹੋਣਾ, ਗਾੜੀ ਨਿਆਣੇ ਦਾ ਕਰ ਕੁਰ ਲਵਾਂਗੇ, ਕੀ ਕਰਨਾ ਫਿਰ ਹੁਣ।
ਨਿਆਣਿਆਂ ਦਾ ਪੁੱਤ ਅਜੇ ਅੱਜੋ ਹੀ ਕਰਨਾ ਵਾ, ਅਜੇ ਬੜਾ ਟਾਈਮ ਆ, ਅਜੇ ਪਾ ਚਾਰ ਪੰਜ ਸਾਲ ਤੇ ਲੰਘ ਜਾਣੇ ਨੇ।
ਆਹੋ ਇਹ ਤੇ ਗੱਲ ਤੁਹਾਡੀ ਠੀਕ ਆ।
ਨਿਆਣਿਆਂ ਨੇ ਹੁਣ ਪੜ੍ਹਾਈ ਵੀ ਕਰਨੀ, ਕੋਈ ਗਾੜੀ ਕੋਰਸ ਵੀ ਕਰਨਾ। ਚੰਗੀ ਆ, ਤੂੰ ਸਿਆਣਾ ਵਾ, ਤੇ ਜੇ ਕਰਾਂਗੇ ਨਾ ਤੇ ਉਹ ਕਿੱਦਾਂ ਵਿਚਾਰੇ ਸ- ਜਾਣਗੇ ਸਕੂਲੇ।
ਉਹ ਤੇ ਬੀਬੀ ਗੱਲ ਤੇਰੀ ਠੀਕ ਆ, ਪਰ ਨਾ ਮੈਨੂੰ ਹੈ ਗੱਲ ਤੋਂ ਬੜਾ ਡਰ ਆਉਂਦਾ ਈ ਓ। ਹੁਣ ਤੇਰੇ ਮਾਂ ਨਾਲ ਉੱਠੀ ਆਪਣੀ ਨੀਂਦਰ ਉੱਠੀ ਤਾਂ ਆਪੇ ਲੰਮੇ ਪਈਦਾ ਵਾ, ਤੇ ਜਦੋਂ ਚੌਥਾ ਵਿੱਚ ਬੰਦਾ ਆਣ ਕੇ ਆ ਗਿਆ ਨਾ, ਉਹ ਨਾ ਸਾਡਾ ਜੀਣਾ ਹਰਾਮ ਕਰਦੇ।
ਮੈਂ ਭਰਾਵਾ ਨਹੀਂ ਕਰਦੀ, ਕੀ ਪਤਾ ਚੰਗੀ ਹੋਵੇ ਕੋਈ ਕਰਮਾਂ ਵਾਲੀ ਚੰਗੀ ਆ ਜੇ ਤੇ ਕਿਤੇ ਚਲੋ ਤੁਹਾਨੂੰ ਰੋਟੀ ਪੱਕੀ ਮਿਲੂ, ਕਿਤੇ ਲੀੜਾ ਧੋਤਾ ਮਿਲੂ। ਹੁਣ ਮੈਂ ਤਾਂ ਕਾਹੇ ਜੋਗੀ ਨਹੀਂ, ਮੇਰੇ ਕੋਲ ਤਾਂ ਹੁੰਦਾ ਹੀ ਕੁਛ ਨਹੀਂ, ਗੋਡੇ ਨਹੀਂ ਤੁਰਦੇ ਮੇਰੇ।
ਬੀਬੀ ਗੱਲ ਇੱਕ ਹੋਰ ਵੀ ਹੈਗੀ ਓ, ਪਹਿਲੋਂ ਆਪਣੇ ਪੋਤਿਆਂ ਨੂੰ ਪੁੱਛ ਲਾ, ਵੀ ਅਸੀਂ ਆਹ ਕੰਮ ਕਰਨ ਲੱਗੇ ਆ ਵੀ ਮੇਰੇ ਕੋਲ ਨਹੀਂ ਕਿ ਰੋਟੀ ਪਾਣੀ ਲੱਗਦਾ ਤੇ ਕੀ ਕਰਨਾ ਫਿਰ, ਕਿਉਂਕਿ ਸਾਰਿਆਂ ਦੀ ਸਲਾਹ ਨਾ ਵਾ, ਮੈਂ ਇਕੱਲਾ ਨਹੀਂ ਏਡਾ ਵੱਡਾ ਫੈਸਲਾ ਲੈ ਸਕਦਾ।
ਚਲੋ ਠੀਕ ਆ, ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਬਿਠਾਲ ਕੇ ਵੀ ਪੁੱਤ ਤੁਹਾਨੂੰ ਰੋਟੀ ਪੱਕੀ ਚਾਹੀਦੀ ਹੈ, ਲੀੜਾ ਧੋਤਾ ਚਾਹੀਦਾ, ਤੇ ਹੁਣ ਮੇਰੇ ਕੋਲ ਤਾਂ ਨਹੀਂ ਜੇ ਹੁੰਦਾ ਕੁਛ ਵੀ, ਤੇ ਜੇ ਤੁਸੀਂ ਆਖੋ ਤੇ ਆਹ ਕੰਮ ਕਰ ਲਈਏ।
ਉਹ ਤੇ ਗੱਲ ਵਾ ਨਾ ਵੀ ਅੱਗੇ ਹੁੰਦੀ ਸੀ ਲੀੜੇ ਪ੍ਰੈਸ ਕਰ, ਸਭ ਕੁਝ ਕਰ, ਹਨਾ, ਤੇ ਬੀਬੀ ਉਹ ਤੇ ਗੱਲ ਵਾ ਨਾ, ਹੁਣ ਮੈਂ ਕਦੋਂ ਇਹਨਾਂ ਮੈਂ ਪਹਿਲੋਂ ਆਪ ਉੱਠਣਾ, ਫਿਰ ਤੁਹਾਨੂੰ ਉਠਾ ਲੈਣਾ, ਫਿਰ ਨਿਆਣਿਆਂ ਨੂੰ ਉਠਾ ਲੈਣਾ, ਕਈ ਕੰਮ ਅੱਧੇ 'ਚ ਹੀ ਰਹਿ ਜਾਂਦੇ ਆ।
ਉਹ ਤੇ ਸਭ ਕੁਛ ਕਰਦੀ ਸੀ ਵਿਚਾਰੀ। ਹਾਂ, ਇਹੋ ਹੀ ਗੱਲ ਆ ਨਾ।
ਬੀਬੀ ਇਸ ਤਰ੍ਹਾਂ ਕਰਦੇ ਆ, ਸਫਾਈਆਂ ਵਾਲੀ ਲਾ ਲੈਨੇ ਆ, ਠੀਕ ਨੀ, ਤੇ ਫੁਲਕੇ ਵੇਲੇ ਕੋਲੇ ਤੂੰ ਦੋ ਲਾ ਦਿਆ ਕਰੀ।
ਹੂੰ। ਅੱਛਾ। ਉਹ ਚਲੋ ਉਹ ਤੇ ਪੁੱਤ ਅੱਗੇ ਵੀ ਲਾਉਣੀ ਆ, ਪਰ ਮੈਂ ਹੁਣ ਔਖੀ ਹੋ ਕੇ ਲਾਉਣੀ ਆ ਨਾ, ਮੈਥੋਂ ਲੱਥਦੇ ਨਹੀਂ ਗੇ, ਤਾਂ ਕਰਕੇ ਮੈਂ ਡਈ ਹਾਂ ਤਰਲਾ ਮਾਰਨ ਤੇਰਾ।
ਉਹ ਮੈਂ ਅੱਗੇ ਕਹਿਣ ਡਿਆ ਵੀ ਉਹ ਵੇਖ ਲੈ ਉਧਰ ਕਾਲੇ ਦੀ ਨਹੁੰ ਕਿੱਦਾਂ ਖਲਾਰਾ ਪਾਉਂਦੀ ਆ, ਠੀਕ ਨੀ, ਉਹ ਨਾ ਉਹ ਸਿਆਪਾ ਸਾਡੇ ਘਰ ਪੈਣ ਲੱਗ ਪਏ ਤੇ ਮੁੜ ਕੇ ਅਸੀਂ ਕਿੱਥੇ ਜਾਵਾਂਗੇ?
ਹੂੰ।
ਤੇ ਮੈਨੂੰ ਤੇ ਆਉਂਦਾ ਹੀ ਉਹ ਮਾਤਾ ਇਹ ਕੰਮ ਤੋਂ ਡਰ, ਮੈਂ ਨਹੀਂ ਉਹ ਕੰਮ ਕਰਨਾ, ਠੀਕ ਨੀ। ਤੇ ਹੋਰ ਵੱਡੀ ਤੂੰ ਗੱਲ ਇਹ ਕਹਿੰਦੀ ਮੈਂ ਤੜਕੇ ਤੁੜਕੇ ਤੇਰੇ ਨਾਲ ਲਵਾ ਦਿਆ ਕਰੂੰਗਾ, ਤੇ ਨਿਆਣਿਆਂ ਨੇ ਪੋਚੇ ਪਾਚੇ ਲਾ ਦਿਆ ਕਰਨੇ, ਤੇ ਬਾਕੀ ਲੀੜੇ ਲੂੜੇ ਧੋਣ ਵਾਸਤੇ ਜਨਾਨੀ ਲਾ ਲੈਨੇ ਆ।
ਚਲੋ ਉਹ ਵੀ ਗੱਲ ਤੇਰੀ ਠੀਕ ਆ, ਮੰਨਨੀ ਆ ਮੈਂ, ਪਰ ਕੰਮ ਔਖਾ ਹੀ ਆ ਪੁੱਤ। ਚਲੋ ਅੱਛਾ ਕੋਈ ਨਹੀਂ, ਵੇਖ ਲਾ ਵੇਲਾ ਬਹਿ ਕੇ ਕਿਤੇ ਇੱਕ ਥਾਂ ਤੇ ਸੋਚ ਵਿਚਾਰ ਕਰ ਲਈ।
ਆਹ ਚਲੋ ਚਲੋ ਕੋਈ ਨੀ, ਮੈਂ ਕਰ ਲੂੰਗਾ, ਤੁਸੀਂ ਨਾ ਸੋਚਿਆ ਕਰੋ ਮੇਰਾ ਇੰਨਾ।
ਹਾਂ, ਸੋਚ ਲਈ ਬਹਿ ਕੇ ਵੀ ਕਿੱਦਾਂ ਟਾਈਮ ਪਾਸ ਹੋਣਾ ਵਾ, ਕਿੱਦਾਂ ਘੜੀ ਲੰਘਣੀ ਆ, ਕੀ ਕੀਤਾ ਜਾਏ, ਮੇਰੇ ਕੋਲ ਕੁਛ ਹੁੰਦਾ ਨੀ ਗਾ ਤੇ ਇਹ ਮੰਨਦਾ ਹੀ ਨੀ ਗਾ ਮੁੰਡਾ।
ਘਰ ਦਾ ਕੰਮ ਤੇ ਮੁੱਕ ਹੀ ਗਿਆ ਸੀ। ਮੈਨੂੰ ਵੀ ਤਰਸ ਜਿਹਾ ਆਉਂਦਾ ਵਾ, ਮੈਂ ਕਿਹਾ ਚੱਲ ਵੇਹਨੀ ਆ ਮੰਮੀ ਕੀ ਕਰਨ ਡਏ ਆ, ਤੇ ਨਹੀਂ ਤੇ ਨਾ ਰੋਟੀ ਪਾਣੀ ਬਣਾਉਂਦੀ ਆ, ਨਿਆਣਿਆਂ ਨੇ ਰੋਟੀ ਖਾਣੀ ਆ, ਵੇਖਦੀ ਆ ਜਾ ਕੇ। ਲੈ ਗੇਟ ਖੁੱਲਾ ਹੀ ਆ, ਘਰੇ ਹੀ ਆ ਲੱਗਦਾ। ਮੰਮੀ ਤੇ ਵਿਚਾਰੀ ਝਾੜੂ ਫੇਰਨ ਡਈ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਝਾੜੂ ਡੇ ਜੇ ਲਾਉਣ?
ਆਹੋ ਝਾੜੂ ਲਾਉਣ ਡਈ ਹਾਂ, ਥੋੜਾ ਜਿਹਾ ਖਲਾਰਾ ਜਿਹਾ ਪਿਆ ਸੀ ਤੇ ਮੇਰਾ ਇਰਾਦਾ ਚੱਲ ਇਕੱਠਾ ਕਰ ਹੀ ਦੇਵਾਂ, ਬੁਰਾ ਲੱਗਦਾ ਵਾ।
ਲਿਆ ਮੈਂ ਲਾ ਦਿੰਨੀ ਆ।
ਚੱਲ ਕੋਈ ਨੀ, ਹੋ ਹੀ ਗਿਆ ਹੁਣ ਇੰਨਾ।
ਲਿਆ ਲਾ ਦਿੰਨੀ ਆ ਮੈਂ।
ਚੱਲ ਤੂੰ ਕਿੱਥੇ ਹੁਣ ਲੱਗੇਂਗੀ?
ਤੇ ਕਿੱਥੇ ਗਏ ਨਿਆਣੇ?
ਇੱਥੇ ਹੀ ਨਿਆਣੇ ਵੀ ਅੱਗੇ ਘਰੇ ਹੀ, ਹੁਣ ਪਤਾ ਨੀ ਕਿੱਥੇ ਨਿਕਲੇ ਈ, ਉਧਰ ਹਵੇਲੀ ਵਾਲੀ ਵੱਲ ਚੱਲ ਗਏ ਨੇ ਖਰੇ ਕਿਤੇ।
ਅੱਛਾ ਅੱਛਾ, ਮੈਂ ਵੀ ਨਾ ਰੋਟੀ ਪਾਣੀ ਪਕਾ ਕੇ ਨਾ ਤੇ ਮੈਂ ਕਿਹਾ ਚੱਲ ਵੇਖ ਕੇ ਆਉਂਦੀ ਆ, ਜੇ ਰੋਟੀ ਪਾਣੀ ਬਣਨ ਵਾਲਾ ਹੋਊਗਾ ਤੇ ਮੈਂ ਬਣਾਉਂਗੀ।
ਆਹੋ। ਅੱਛਾ।
ਤੇ ਕਿੱਦਾਂ ਸਬਜ਼ੀ ਪਾਣੀ ਬਣਾਇਆ ਵਾ?
ਆਹੋ ਸਬਜ਼ੀ ਤੇ ਬਣਾ ਲਈ ਆ, ਫੁਲਕੇ ਲਾਉਣੇ ਨੇ, ਮੈਂ ਕਿਹਾ ਚੱਲ ਗਰਮ ਗਰਮ ਹੀ ਲਾ ਲਾਂਗੇ।
ਅੱਛਾ, ਆਟਾ ਗੁੰਨ ਲਿਆ ਵਾ?
ਆਟਾ ਵੀ ਗੁੱਝਾ ਵਾ।
ਨਹੀਂ ਗੁੱਝਦਾ ਹੁੰਦਾ ਤਾਂ ਕੋਈ ਗੱਲ ਨਹੀਂ, ਮੈਂ ਗੁੰਨ ਕੇ ਰੱਖ ਦਿਆ ਕਰੂੰਗੀ ਦੋਵਾਂ ਡੰਗਾਂ ਦਾ। ਹੁਣ ਤੇ ਸਿਆਲ ਵਾ, ਲੰਘ ਜਾਂਦਾ ਵਾ ਟਾਈਮ।
ਆਹੋ ਨਹੀਂ ਲੰਘ ਤੇ ਜਾਂਦਾ ਵਾ, ਫਿਰ ਮੈਂ ਗੁੰਨ ਹੀ ਲਿਆ ਹੌਲੀ ਹੌਲੀ।
ਚੱਲ ਕੋਈ ਨਹੀਂ, ਮੈਂ ਲਾ ਦਿੰਨੀ ਆ ਫੁਲਕੇ। ਤੇ ਮੰਮੀ ਆਓ ਉੱਥੇ ਆਓ ਹਾਂ, ਤੁਹਾਡੇ ਨਾਲ ਮੈਂ ਕੋਈ ਸਲਾਹ ਕਰਾਂ।
ਚੰਗੀ ਸਲਾਹ ਵਾ।
ਚੰਗੀ। ਆ ਜਾਓ ਮੰਮੀ, ਇੱਥੇ ਬਹਿ ਜਾਂਦੇ ਆ।
ਨਹੀਂ ਪੁੱਤ, ਇੱਥੇ ਕੀ ਬਹਿਣਾ ਵਾ, ਠੰਡ ਜਿਹੀ ਆ, ਬੱਦਲ ਹੋਇਆ ਵਾ, ਅੰਦਰ ਹੀ ਆ ਜਾ।
ਚਲੋ।
ਉੱਥੇ ਬਹਿਨੇ ਅੰਦਰ ਹੀ। ਆਹ
ਠੰਡ ਹੋ ਗਈ ਹੈ ਤੇ ਆਪਣਾ ਵੀ ਧਿਆਨ ਰੱਖਿਆ ਕਰੋ। ਹਨਾ ਕੋਰਾ ਜਿਹਾ ਪੈਂਦਾ ਵਾ ਤੇ ਸਰੀਰ ਹੁਣ ਮਾੜਾ ਹੋਇਆ ਵਾ।
ਚਲੋ ਆ। ਆਹੋ, ਠੰਡ ਬੜੀ ਆ ਪੁੱਤ, ਹੁਣ ਕੋਰੇ ਨੇ ਨਾ ਠੰਡ ਬੜੀ ਕੀਤੀ ਆ, ਕੋਰੇ ਦੇ ਨਾਲ ਬੜੀ ਠੰਡ ਹੋ ਗਈ ਆ। ਅੱਗੇ ਨਹੀਂ ਇੰਨੀ ਠੰਡ, ਹੁਣ ਤੇ ਆ ਪੰਜ ਪੰਜ ਸੱਤ ਦਿਨ ਹੋਇਆ ਬੜੀ ਠੰਡ ਪੈਣ ਲੱਗ ਪਈ ਆ।
ਆਹੋ, ਹੋਣੀ ਹੋਈ ਆ, ਮੀਂਹ ਮਾ ਪੈ ਜੇ ਨਾ।
ਹੋਰ ਤੂੰ ਸੁਣਾ,
ਮੈਂ ਵੀ ਕੰਮ ਧੰਦਾ ਕਰਕੇ ਆਈ ਹਾਂ।
ਕਰ ਆਈ ਆ?
ਹਾਂਜੀ, ਤੇ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ, ਘਰ ਸੋਚਣ ਡਈ ਹਾਂ ਵੀ ਜਾ ਕੇ ਮੰਮੀ ਨਾਲ ਗੱਲ ਕਿੱਦਾਂ ਕਰਾਂ ਮੈਂ।
ਹੂੰ। ਅੱਛਾ।
ਗੱਲ ਏਦਾਂ ਵਾ ਵੀ ਮੰਮੀ ਹੁਣ ਤੁਹਾਡਾ ਵੀ ਸਰੀਰ ਜਿਹੜਾ ਬਜ਼ੁਰਗ ਹੋਇਆ ਵਾ, ਰਜਾਈ 'ਚ ਉੱਠ ਕੇ ਤੇ ਕੰਮ ਧੰਦਾ ਕਰਨਾ ਬੜਾ ਔਖਾ ਵਾ।
ਹੂੰ। ਔਖਾ, ਇਹ ਗੱਲ ਤੇਰੀ ਠੀਕ ਆ, ਬਹੁਤ ਔਖੀ ਮੈਂ ਉੱਠਣੀ ਆ।
ਹੁਣ ਹੋਰ ਕੰਮ ਨਹੀਂ ਤੇ ਰੋਟੀ ਪਾਣੀ ਤਾਂ ਪਕਾਉਣਾ ਹੀ ਪੈਣਾ ਵਾ ਨਾ, ਕੱਪੜੇ ਵੀ ਧੋਣੇ ਪੈਣੇ, ਬੱਚਿਆਂ ਸਕੂਲ ਜਾਣਾ ਹੁੰਦਾ ਵਾ।
ਕੱਪੜੇ ਵੀ ਜ਼ਰੂਰੀ ਆ, ਰੋਟੀ ਪਾਣੀ ਵੀ ਜ਼ਰੂਰੀ ਆ। ਇਹ ਤੇ
ਉਹ ਤੇ ਕੋਈ ਗੱਲ ਨਹੀਂ, ਇਹ ਨਾ ਤੁਸੀਂ ਸੋਚਿਓ ਵੀ ਰਮਨ ਕੰਮ ਕਰਨ ਦਾ ਕਰਕੇ ਇਦਾਂ ਆਂਦੀ ਆ, ਹੁਣ ਦੂਜੇ ਘਰੋਂ ਆਣ ਕੇ ਕਰਨਾ ਔਖਾ ਹੋ ਜਾਂਦਾ ਵਾ।
ਔਖਾ ਹੁੰਦਾ ਪੁੱਤ, ਦੂਜੇ ਘਰੋਂ ਆਣ ਕੇ ਨਹੀਂ ਕੰਮ ਹੁੰਦਾ।
ਤੇ ਮੈਂ ਤੇ ਆਨੀ ਆ ਵੀ ਮਨਜਿੰਦਰ ਦਾ ਵਿਆਹ ਹੀ ਦੂਜਾ ਹੋ ਜੇ ਹਾਂ, ਤੇ ਚੱਲ ਇਹ ਆ ਵੀ ਬੱਚਿਆਂ ਨੂੰ ਰੋਟੀ ਪਾਣੀ ਤੇ ਮਿਲੂਗਾ।
ਪੁੱਤ ਮੈਂ ਉਹਦੇ ਨਾਲ ਗੱਲ ਕੀਤੀ ਸੀ, ਮੈਂ ਕਿਹਾ ਮੈਂ ਇਹਦੀ ਰਾਇ ਤੇ ਲਵਾਂ ਕੀ ਕਹਿੰਦਾ ਵਾ।
ਹਾਂਜੀ। ਹਾਂ।
ਤੇ ਮੈਂ ਕਿਹਾ ਪੁੱਤ ਮੇਰੇ ਕੋਲ ਕੰਮ ਨੀ ਗਾ ਹੁਣ ਹੁੰਦਾ, ਤੇ ਤੂੰ ਏਦਾਂ ਕਰ ਵੀ ਕੋਈ ਪੁੱਤ ਮਾੜੀ ਚੰਗੀ ਕੁੜੀ ਵੇਖ ਕੇ ਤੇ ਵਿਆਹ ਕਰਾ ਲਾ, ਕਿਤੇ ਲੱਭ ਲੈਨੇ ਆ, ਪੁੱਛ ਪਾਛ ਲੈਨੇ ਆ ਕਿਸੇ ਨੂੰ।
ਹੂੰ। ਆਹੋ।
ਤੇ ਉਹ ਨਹੀਂ ਮਾਤਾ, ਪਿੰਡ 'ਚ ਫਲਾਣੇ ਨੇ ਕੀਤਾ ਸੀ, ਉਹਨਾਂ ਦੇ ਘਰੋਂ ਕਪੱਤ ਨਹੀਂ ਮੁੱਕਦਾ, ਇੱਦਾਂ ਵਾ ਉੱਦਾਂ ਵਾ, ਜੇ ਸਾਡੇ ਘਰ ਵੀ ਉਹੋ ਜਿਹੀ ਆ ਗਈ ਤੇ ਰੋਜ਼ ਲੜਾਈ ਪਿਆ ਕਰੂਗੀ।
ਨਹੀਂ ਨਹੀਂ ਮੰਮੀ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਮੇਰੀ ਜਿਹੜੀ ਭਰਜਾਈ ਨੀ ਗੀ, ਉਹਦੇ ਚਾਚੇ ਦੀ ਕੁੜੀ ਆ, ਤੇ ਉਹਦੀ ਕੁੜੀ ਆ ਇੱਕੋ ਹੀ, ਤੇ ਉਹਦਾ ਨਾ ਤਲਾਕ ਹੋ ਗਿਆ ਸੀਗਾ।
ਹੂੰ। ਆਹੋ। ਅੱਛਾ। ਹਾਂ ਹਾਂ। ਅੱਛਾ।
ਘਰ ਵਾਲਾ ਨਾ ਬੜਾ ਨਸ਼ੇ ਨੁਸ਼ੇ ਕਰਦਾ ਸੀਗਾ। ਜੇ ਤੁਸੀਂ ਕਹੋ ਤੇ ਉਹਦਾ ਰਿਸ਼ਤਾ ਲਿਆ ਦਿੰਨੀ ਆ, ਕੁੜੀ ਉਦਾਂ ਚੰਗੀ ਆ, ਵੀ ਪਰਿਵਾਰ ਚੰਗੇ ਦੀ ਆ, ਤੇ ਮਾਂ ਪਿਓ ਨੇ ਇਹੋ ਸਿੱਖਿਆ ਦੇਣੀ ਆ ਵੀ ਆਪਣੇ ਘਰ ਜੀਆਂ ਨਾਲ ਲਾ ਕੇ ਖਾਵੀਂ।
ਅੱਛਾ। ਹੂੰ। ਆਹੋ, ਇਹ ਤਾਂ ਗੱਲ ਤੇਰੀ ਠੀਕ ਆ, ਚਲੋ ਉਹਦਾ ਤੇ ਤੈਨੂੰ ਭੇਤ ਹੀ ਹੋਣਾ ਨਾ ਕਿ ਉਹ ਰਿਸ਼ਤੇਦਾਰੀ ਆ।
ਨਹੀਂ ਨਹੀਂ, ਬੜੀ ਚੰਗੀ ਆ।
ਆਹ।
ਤੇ ਵੇਖ ਲਓ, ਕੋਈ ਗੱਲ ਨਹੀਂ, ਮਨਜਿੰਦਰ ਨਾਲ ਮੈਂ ਆਪ ਗੱਲ ਕਰ ਲੂੰਗੀ, ਉਹਨੂੰ ਮੈਂ ਮਨਾ ਲੂੰਗੀ। ਅਜੇ ਉਮਰ ਬੜੀ ਲੰਮੀ ਆ, ਬੱਚਿਆਂ ਦੇ ਵਿਆਹ ਕਰਨ ਵਿੱਚ ਵੀ ਅਜੇ ਟਾਈਮ ਹੈਗਾ ਵਾ, ਤੇ ਇੰਨਾ ਟਾਈਮ ਲੰਘਣਾ ਕਿੱਦਾਂ ਵਾ।
ਬੜੀ ਮੈਂ ਤੇ ਇਹੋ ਗੱਲ ਉਹਨੂੰ ਕਹਿਣ ਡਈ ਵੀ ਪੁੱਤ ਬੱਚੇ ਕਿਤੇ ਹੁਣੇ ਥੋੜੇ ਵਿਆਹੇ ਜਾਣੇ, ਜੇ ਪੰਜ ਸੱਤ ਸਾਲ ਤੇ ਲੰਘ ਜਾਣੇ ਨੇ, ਤੇ ਓਨੇ ਚਿਰਾਂ ਨੂੰ ਮੇਰੇ ਕੋਲ ਕਿੱਥੋਂ ਰੋਟੀ ਪੱਕਣੀ ਆ, ਮੇਰੇ ਕੋਲ ਤੇ ਹੁਣ ਹੀ ਨਹੀਂ ਉੱਠਿਆ ਜਾਂਦਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਮਨਾ ਲਾਂਗੇ ਉਹਨੂੰ। ਠੀਕ ਵਾ, ਹੁਣ ਬਲਜੀਤ ਚੰਗੀ ਸੀ, ਭੁੱਲਦਾ ਤੇ ਨਹੀਂਗਾ, ਪਰ ਹੁਣ ਕੀ ਕਰਨਾ ਵਾ, ਗ੍ਰਿਸ਼ਤੀ ਆ, ਗ੍ਰਿਸ਼ਤੀ ਚਲਾਉਣੀ ਤੇ ਪੈਣੀ ਆ ਨਾ।
ਆਹ। ਆਹੋ, ਇਹ ਹੁਣ ਕਿਸੇ ਦੇ ਵੱਸ ਦੀ ਧੀਏ ਗੱਲ ਨੀ ਗੀ, ਇੱਥੇ ਕੀ ਕਰ ਸਕਦਾ ਬੰਦਾ, ਜਿਹੜਾ ਕੰਮ ਹੋ ਗਿਆ ਉਹ ਤੇ ਹੋ ਗਿਆ, ਤੇ ਹੁਣ ਗਾੜੀ ਦਾ ਸੋਚਣਾ।
ਗਾੜੀ ਦਾ ਤੇ ਵੇਖਣਾ ਹੀ ਪੈਣਾ ਵਾ। ਹੁਣ ਤੁਸੀਂ ਠੀਕ ਜੇ ਤੁਰੇ ਫਿਰਦੇ ਜੇ, ਰੋਟੀ ਪਾਣੀ ਪਕਾ ਲੈਂਦੇ ਜੇ, ਜਿੱਦਾਂ ਨਾ ਠੀਕ ਹੋਗੇ ਇਹਨਾਂ ਨੂੰ ਰੋਟੀ ਕਿੰਨੇ ਪਕਾ ਕੇ ਦੇਣੀ ਆ?
ਭੁੱਖੇ ਕਿਸੇ ਵੇ ਚੱਲ ਜਾਂਦੇ ਨੇ ਜਦੋਂ ਮੈਂ ਢਿੱਲੀ ਮੱਠੀ ਹੋਵਾਂ ਫਿਰ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ। ਲਿਆਓ ਮੈਂ ਫੁਲਕੇ ਲਾ ਦਿੰਨੀ ਆ ਜਾ ਕੇ ਰਸੋਈ ਦੇ ਵਿੱਚ, ਤਾਂ ਆਪੇ ਖਾ ਲੈਂਦੇ ਨਿਆਣੇ।
ਚੱਲ ਹਾਂ ਚੱਲ ਲਾ ਦੇ ਤੇ ਨਾਲੇ ਸਮਝਾ ਕੇ ਵੇਖ ਤੂੰ ਫਿਰ।
ਕੋਈ ਨਹੀਂ, ਮੈਂ ਸਮਝਾਉਂਦੀ ਆ।
ਮੈਂ ਕਿਹਾ ਆਪੇ ਸਮਝਾਓ ਰਲ ਮਿਲ ਕੇ, ਮੇਰੇ ਤੇ ਆਖੇ ਲੱਗਦਾ ਨੀਗਾ। ਚਲੋ ਇਹਨਾਂ ਦਾ ਹੀ ਆਖਾ ਮੰਨ ਲਵੇ ਤੇ ਉਹ ਚੱਲ ਰੋਟੀ ਪੱਕਣ ਡੈ ਪਏ, ਮੈਨੂੰ ਵੀ ਸੁੱਖ ਹੋ ਜੇ। ਕੀ ਕਰਨਾ ਹੁਣ ਫਿਰ, ਹੁਣ ਬੁੱਢੇ ਬਾਰੇ ਨਹੀਂ ਕੰਮ ਹੁੰਦਾ ਇੰਨਾ। ਹੁਣ ਨਿਆਣਿਆਂ ਨੂੰ ਵੀ ਪੁੱਛਣਾ ਪੈਣਾ ਵਾ, ਮੁੰਡਿਆਂ ਨੂੰ ਵਿਚਾਰਿਆਂ ਨੂੰ ਵੀ, ਉਹ ਕੀ ਕਹਿੰਦੇ ਨੇ, ਖਰੇ ਉਹਨਾਂ ਵੀ ਮੰਨਣਾ ਕਿ ਨਹੀਂ ਮੰਨਣਾ। ਉਹਨਾਂ ਨੂੰ ਵੀ ਪੁੱਛਾਂਗੀ ਬਾਹਲ ਕੇ ਕਿਸੇ ਟਾਈਮ ਤੇ ਵੀ ਪੁੱਤ ਇੱਦਾਂ ਕਰ ਲਈਏ, ਤੁਹਾਡੀ ਰੋਟੀ ਪੱਕੂ, ਤੁਹਾਡਾ ਲੀੜਾ ਧੋਤਾ ਤੁਹਾਨੂੰ ਮਿਲੇਗਾ ਤੇ ਤੁਹਾਨੂੰ ਵੀ ਸੁੱਖ ਹੋ ਜਾਏਗਾ ਤੇ ਪਿਓ ਨੂੰ ਵੀ ਸੁੱਖ ਹੋ ਜਾਊਗਾ, ਚਲੋ ਮੈਨੂੰ ਵੀ ਹੋ ਜਾਊਗਾ, ਮੇਰੇ ਕੋਲ ਹੁਣ ਕੰਮ ਨਹੀਂ ਹੁੰਦਾ ਕੱਖ ਵੀ।
ਹੈਂ, ਸੈਰਸ ਇੱਥੇ ਬੈਠਾ ਵਾ? ਪੁੱਛਾਂ ਇਹਨੂੰ ਮੈਂ। ਪੁੱਤ ਇੱਥੇ ਬੈਠਾ ਵਾ?
ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ, ਤੁਸੀਂ ਦੱਸੋ?
ਤੇ ਇੱਥੇ ਬੈਠਾ ਚੁੱਪ ਕਰਕੇ?
ਉੱਦਾਂ ਹੀ ਬਾਹਰ ਅੰਦਰ ਜੀ ਘੱਟ ਹੀ ਕਰਦਾ ਜਾਣ ਨੂੰ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਸਮਝਦੀ ਆ ਤੁਹਾਡਾ ਦੁੱਖ, ਪਰ ਕੋਈ ਗੱਲ ਨਹੀਂ, ਮੈਂ ਵੀ ਤੁਹਾਡੀ ਮਾਂ ਹੀ ਆ, ਏਦਾਂ ਨਾ ਵਿਆਹ ਕਰੋ।
ਹਾਂਜੀ। ਹਾਂਜੀ ਹਾਂਜੀ। ਉਹ ਨਹੀਂ ਨਹੀਂ ਚਾਚੀ ਜੀ, ਕੋਈ ਗੱਲ ਨਹੀਂ।
ਤੇ ਉਹ ਨਿੱਕਾ ਕਿੱਥੇ ਗਿਆ ਵਾ?
ਨਿੱਕਾ ਨਾ ਉਹਦਾ ਸਕੂਲ ਦਾ ਕੰਮ ਹੀ ਥੋੜ੍ਹਾ ਜਿਹਾ, ਅਤੇ ਉਹ ਆਪਣੇ ਦੋਸਤ ਘਰ ਗਿਆ ਵਾ।
ਅੱਛਾ,
ਉਹ ਗਿਆ ਦਸ ਤੇ ਸਕੂਲੇ ਨਹੀਂ ਆਇਆ ਗਿਆ ਉਹਦੇ ਕੋਲ, ਅਤੇ ਕੰਮ ਪਿੱਛੇ ਪੈ ਗਿਆ ਸੀ।
ਚੱਲ ਕੋਈ ਗੱਲ ਨਹੀਂ, ਉੱਠ ਮੇਰਾ ਪੁੱਤ, ਹੱਥ ਮੂੰਹ ਧੋ ਤੇ ਮੈਂ ਫੁਲਕੇ ਲਾ ਕੇ ਦਵਾਂ ਤੇ ਰੋਟੀ ਖਾਓ।
ਹਾਂਜੀ। ਤੁਸੀਂ ਕੋਈ ਨਹੀਂ ਲਾਓ ਰੋਟੀ ਅਤੇ ਮੈਂ ਹੱਥ ਮੂੰਹ ਧੋ ਕੇ ਆ ਜਾਂਦਾ, ਕੋਈ ਗੱਲ ਨਹੀਂ।
ਵੇਖ ਪੁੱਤ, ਮਾਵਾਂ ਦਾ ਦੁੱਖ ਬੜਾ ਹੁੰਦਾ ਵਾ, ਮੈਂ ਸਮਝਦੀ ਆ ਤੇਰੀ ਗੱਲ, ਪਰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਆ ਨਾ, ਤੂੰ ਕੋਈ ਨਹੀਂ ਮੇਰੇ ਕੋਲ ਆ ਜਾਇਆ ਕਰ।
ਹਾਂਜੀ ਹਾਂਜੀ।
ਉਦਾਂ ਤਾਂ ਮੈਂ ਰੋਜ਼ ਫੇਰਾ ਮਾਰਦੀ ਆ, ਕਿਸੇ ਟਾਈਮ ਮੇਰੇ ਕੋਲ ਵੀ ਨਹੀਂ ਆਇਆ ਜਾਂਦਾ, ਕੋਈ ਨਾ ਕੋਈ ਆ ਜਾਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪੁੱਤ ਦਿਲ 'ਚ ਨਹੀਂ ਕੋਈ ਗੱਲ ਰੱਖੀ ਦੀ ਹੁੰਦੀ।
ਨਹੀਂ ਨਹੀਂ ਚਾਚੀ ਜੀ, ਕੋਈ ਗੱਲ ਨਹੀਂ। ਜਦੋਂ ਕੋਈ ਚੀਜ਼ ਦੀ ਲੋੜ ਤੁਹਾਨੂੰ ਫੋਨ ਕਰਨਾ, ਕਿਹਨੂੰ ਕਰਨਾ ਹੋਰ?
ਉਹ ਤੇ ਬੜੀ ਚੰਗੀ ਸੀਗੀ, ਮੈਂ ਵੀ ਭੱਜੀ ਆ ਜਾਂਦੀ ਹੁੰਦੀ ਹਾਂ। ਜੇ ਕਿਸੇ ਚੀਜ਼ ਦੀ ਉਹਨੂੰ ਲੋੜ ਹੁੰਦੀ ਸੀ, ਉਹਨੇ ਮੇਰੇ ਕੋਲ ਫੜ ਲੈਣੀ, ਜੇ ਮੈਨੂੰ ਲੋੜ ਹੁੰਦੀ ਸੀ ਤੇ ਮੈਂ ਇੱਧਰੋਂ ਫੜ ਕੇ ਲੈ ਜਾਣੀ। ਤੇ ਪਰ ਮੈਨੂੰ ਤੇ ਆਪ ਨਾ ਉਹਦੀ ਘਾਟ ਬੜੀ ਮਹਿਸੂਸ ਹੁੰਦੀ ਆ, ਜਿੱਦਾਂ ਨਾ ਮੇਰਾ ਇੱਕ ਪਾਸਾ ਹੀ ਮਰ ਗਿਆ ਹੁੰਦਾ ਵਾ। ਪਰ ਕੀ ਕਰਨਾ ਵਾ, ਉਹਦਾ ਰੱਬ ਦੇ ਅੱਗੇ ਕੋਈ ਜ਼ੋਰ ਨੀ ਗਾ ਹੈਗਾ।
ਉਹੀ ਤਾਂ ਗੱਲ ਆ ਚਾਚੀ, ਜੋ ਰੱਬ ਨੂੰ ਹੈ ਨਾ ਕੀ ਬੰਦਾ ਕਰ ਸਕਦਾ, ਜ਼ੋਰ ਨਹੀਂ ਆ।
ਤੇ ਪਾਪਾ ਕਿੱਥੇ ਆ?
ਪਾਪਾ ਬੰਬੀ ਵੱਲ ਗਏ ਸੀ ਫੇਰਾ ਮਾਰਨ।
ਚੱਲ ਆ ਜਾ, ਮੈਂ ਲਾਉਂਦੀ ਆ ਫੁਲਕੇ ਤੇ ਰੋਟੀ ਖਾਓ ਪਹਿਲਾਂ।
ਹਾਂਜੀ, ਚਲੋ ਠੀਕ ਜੀ। ਕੀ ਕਰੇ ਬੰਦਾ, ਮਾਵਾਂ ਤੋਂ ਬਿਨਾਂ ਕੌਣ ਪੁੱਛਦਾ ਵਾ। ਚਾਚੀ ਪਿਆਰ ਤਾਂ ਕਰਦੀ ਆ, ਪਰ ਜੋ ਮਾਂ ਦਾ ਦਰਜਾ ਉਹ ਮਾਂ ਦਾ ਹੀ ਆ। ਜਿੱਥੇ ਮਾਂ ਨੇ ਸਟੈਂਡ ਕਰਨਾ ਉੱਥੇ ਮਾਂ ਨੇ ਕਰਨਾ ਸੀ ਜੋ ਵੀ ਕਰਨਾ ਸੀ ਸਾਡੇ ਵਾਸਤੇ। ਚਲੋ ਕੋਈ ਨਹੀਂ, ਜੋ ਰੱਬ ਦੇ ਰੰਗ।
ਲੈ ਦੱਸ, ਉਹ ਤੇ ਰਸੋਈ ਨੂੰ ਨਾ ਸਾਫ਼ ਸੁਥਰਾ ਰੱਖਦੀ ਹੁੰਦੀ ਸੀ। ਵੇਖ ਲਾ, ਇੱਕ ਬੰਦਾ ਜਾਣਦਾ ਕਰਕੇ ਕਿੰਨਾ ਖਲਾਰਾ ਰਸੋਈ ਦੇ ਵਿੱਚ ਪਿਆ ਵਾ। ਮੰਮੀ ਨੇ ਵੀ ਵਿਚਾਰੀ ਨੇ ਕੀ ਕਰ ਲੈਣਾ ਹੁੰਦਾ ਵਾ।
ਆ ਵੇਖੀ, ਚਾਹ ਬਣਾ ਕੇ ਪੀਤੀ ਹੋਣੀ ਆ, ਉਦਾਂ ਹੀ ਆ। ਆਪਣੇ ਤੋਂ ਬਿਨਾਂ ਵੀ ਘਰ ਕੌਣ ਵੇਂਦਾ ਈ। ਆਟਾ ਤੇ ਮਾਤਾ ਵਿਚਾਰੀ ਨੇ ਗੁੱਧਾ ਵਾ, ਚੱਲ ਫੁਲਕੇ ਲਾ ਲਿਆਨੀ ਆ, ਖਾ ਲੈਣਗੇ। ਕੀ ਆ ਉਦਾਂ ਮੈਨੂੰ ਵੀ ਘਰ ਨਾ ਵੱਢਣ ਖਾਣ ਜਿਹਾ ਪੈਂਦਾ ਵਾ। ਅੱਗੇ ਤੇ ਮੈਂ ਵੀ ਭੱਜੀ ਆਉਂਦੀ ਹੁੰਦੀ ਹਾਂ, ਚੱਲ ਬਲਜੀਤ ਕੋ ਘੜੀ ਬਹਿ ਕੇ ਆਉਂਦੀ ਆ, ਤੇ ਹੁਣ ਨਾ ਮੇਰਾ ਵੀ ਜੀਅ ਨਹੀਂ ਕਰਦਾ ਆਉਣ ਨੂੰ। ਕਦੀ ਉਹਨੇ ਮੇਰੇ ਵੱਲ ਚੱਲ ਜਾਣਾ, ਚੱਲ ਆਪਣੇ ਨਾ ਦਿਲ ਦੀ ਗੱਲ ਕਰ ਲਈਦੀ ਸੀ ਇੱਕ ਦੂਜੇ ਨਾਲ। ਜਦੋਂ ਨਿਆਣਿਆਂ ਵੱਲ ਵੇਹਨੀ ਆ ਨਾ, ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਕਿੱਦਾਂ ਘਰ ਬਣਾਈਦਾ ਵਾ, ਕਿੱਦਾਂ ਸਾਰੇ ਕੰਮ ਕਰੀਦੇ ਆ। ਤੇ ਵੇਖ ਲਾ, ਮੁੜ ਕੇ ਅੰਤਰਾ ਨਾ ਨਸੀਬ ਨਹੀਂ ਹੁੰਦਾ ਵੀ ਉਹ ਘਰ ਵਿੱਚ ਬੰਦਾ ਰਵੇ।
ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਥੋਂ ਆਇਆ ਵਾ?
ਹੋਰ ਠੀਕ ਹੈ। ਮੈਂ ਕੱਖ ਨਹੀਂ, ਮੁੰਡੇ ਘਰ ਗਿਆ ਸੀ ਦੋ ਮਿੰਟ। ਉਹ ਸਕੂਲ ਦਾ ਕੰਮ ਹੀ ਥੋੜਾ ਜਿਹਾ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਪੇਪਰ ਆਉਣ ਡੇ ਪੁੱਤ ਲਾਗੇ, ਤੇ ਕੰਮ ਆਪਣਾ ਨਾ ਪੂਰਾ ਕਰ ਲਾ ਤੂੰ।
ਹਾਂਜੀ। ਹਾਂਜੀ। ਉਹੀ ਡਿਆ ਜੇ ਕਰਨ।
ਤੇ ਨਾਲੇ ਮੈਂ ਰੋਟੀ ਪਾਣੀ ਪਕਾਤਾ ਵਾ, ਹੁਣ ਪਾ ਕੇ ਨਾ ਮੇਰਾ ਪੁੱਤ ਖਾ ਲਈ ਚੰਗਾ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਖਾ ਹਾਂਜੀ।
ਸੈਰ ਅੰਦਰ ਹੀ ਆ, ਤੇ ਭੁੱਖੇ ਨਾ ਬੈਠੇ ਰਿਹਾ ਕਰੋ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਆ ਜਾਇਆ ਕਰੋ ਉੱਧਰ।
ਉਹ ਨਾ ਨਾ। ਨਹੀਂ, ਕੋਈ ਨਹੀਂ, ਉਹ ਦਾਦੀ ਲਾ ਦਿੰਦੇ ਹੁੰਦੇ।
ਦਾਦੀ ਲਾ ਤੇ ਦਿੰਦੀ ਆ ਪੁੱਤ, ਹੁਣ ਠੰਡ ਹੋਈ ਆ, ਉਹਦੇ ਵੀ ਗੋਡੇ ਗਾਡੇ ਪੀੜ ਕਰਦੇ ਆ।
ਹੂੰ।
ਜੇ ਉਹ ਬਿਮਾਰ ਹੋ ਗਈ ਤੇ ਹੁਣ ਤੇ ਉਹਦਾ ਆਸਰਾ ਵਾ, ਫਿਰ ਔਖਾ ਹੋ ਜਾਊਗਾ।
ਨਹੀਂ, ਚਲੋ ਕੋਈ ਨਹੀਂ।
ਤੇ ਲਾਗੋਂ ਥੋੜਾ ਬਹੁਤਾ ਪੁੱਤ ਆਪ ਬਿਸਤਰੇ ਬੁਸਤਰੇ ਚੁੱਕ ਦੇ।
ਨਹੀਂ, ਉਹ ਕਰਾ ਦਿੰਦੇ ਨਾਲ ਸਵੇਰੇ ਜਾਂਦਾ।
ਆਹ ਤੇ ਹੁਣ ਮੈਂ ਫੁਲਕੇ ਲਾ ਤੇ ਕਹਿਣ ਡਈ ਵੀ ਮੇਰੇ ਕੋਲ ਲੱਥਣ ਨਹੀਂ ਡੇ, ਗੋਡੇ ਬੜੇ ਪੀੜ ਹੋਣ ਡੇ, ਤੇ ਮੈਂ ਲਾ ਕੇ ਰੱਖਤੇ ਈ ਓ।
ਹਾਂਜੀ।
ਤੇ ਪਾਪਾ ਤੇਰੇ ਬੰਬੀ ਤੇ ਗਏ ਆ, ਜੇ ਉਹ ਘਰ ਹੁੰਦੇ ਤਾਂ ਉਹਨੂੰ ਮੈਂ ਖਵਾਲ ਜਾਣੀ ਸੀ।
ਅੱਛਾ। ਹੂੰ।
ਤੇ ਕੋਈ ਗੱਲ ਨੀ, ਮੈਂ ਆਉਂਗੀ ਸਵੇਰੇ ਫੇਰ, ਚੰਗਾ?
ਕੋਈ ਨਹੀਂ, ਕੋਈ
ਤੇ ਖਾ ਲਿਓ ਰੋਟੀ ਹੁਣ, ਚੰਗਾ।
ਕੋਈ ਨਹੀਂ। ਚੱਲ ਯਾਰ, ਚਾਚੀ ਕਿੰਨੀ ਚੰਗੀ ਆ, ਰੋਟੀਆਂ ਲਾ ਕੇ ਦੇ ਗਿਆ, ਨਹੀਂ ਤੇ ਕੌਣ ਲਾ ਕੇ ਦਿੰਦਾ ਅੱਜ ਦੇ ਸਮੇਂ 'ਚ। ਚਲੋ, ਦਾਦੀ ਦਾ ਵੀ ਹਾਲ ਪੁੱਛਦਾ ਹੁਣ।
ਚੱਲ ਆ ਜਾ ਪੁੱਤ, ਤੋੜ ਲਈਏ ਸਾਗ, ਨਹੀਂ ਤੇ ਤੇਰੀ ਮਾਮੀ ਨੇ ਨਾ ਸਾਨੂੰ ਘਰ ਰੋਟੀ ਨਹੀਂ ਦੇਣੀ ਰਾਤ ਨੂੰ।
ਮੰਮਾ ਜੀ, ਆਪਾਂ ਮਾਮੀ ਦੇ ਘਰ ਕਿ ਕਿੰਨੇ ਕੁ ਦਿਨ ਰਵਾਂਗੇ? ਹੁਣ ਤਾਂ ਆਪਣਾ ਘਰ ਲੈ ਲਈਏ।
ਪੁੱਤ ਕੀ ਕਰਨਾ ਵਾ, ਕੀ ਕਰਾਂ ਮੈਂ, ਕਿੱਥੋਂ ਆਪਣਾ ਘਰ ਲੱਲਾਂ? ਜੇ ਤੇਰਾ ਪਿਓ ਨਸ਼ੇ ਨਾ ਕਰਦਾ ਹੁੰਦਾ ਨਾ ਤੇ ਅੱਜ ਸਾਡੀ ਹਾਲਤ ਇਹ ਨਾ ਹੁੰਦੀ ਹੈ। ਕੋਈ ਗੱਲ ਨਹੀਂ, ਤੂੰ ਫਿਕਰ ਕਾਹਨੂੰ ਕਰਨੀ ਆ ਮੇਰੇ ਹੁੰਦਿਆਂ? ਚੱਲ ਆ ਆਪਾਂ ਸਾਗ ਤੋੜ ਲਈਏ, ਕੋਈ ਨਹੀਂ, ਰੱਬ ਨੇ ਸਾਡਾ ਵੀ ਕੁਛ ਸੋਚਿਆ ਹੋਊਗਾ।
ਮਾ ਜੇ ਤੁਸੀਂ ਘਰ ਨਹੀਂ ਹੁੰਦੇ, ਮਾਮੀ ਮੈਨੂੰ ਦੁਬਕੇ ਮਾਰਦੀ ਰਹਿੰਦੀ ਹੈ।
ਮੈਨੂੰ ਪਤਾ ਵਾ ਪੁੱਤ, ਮੈਂ ਸਭ ਕੁਝ ਵੇਖਨੀ ਆ, ਪਰ ਕੀ ਕਰਾਂ, ਮਜਬੂਰ ਆ ਮੈਂ ਵੀ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਚੰਗਾ।
ਠੀਕ।
ਆ ਜਾ ਆਪਾਂ ਚੱਲੀਏ ਸਾਗ ਤੋੜ ਲਈਏ। ਵੇਖਾਂ ਹੁਣ ਸਿਆਲ ਆ ਗਿਆ ਕਿੱਦਾਂ ਹੈ। ਤੇਰੀ ਮਾਮੀ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਕੁੜੀ ਨੂੰ ਕੱਪੜਾ ਲੀੜਾ ਹੀ ਕੋਈ ਲੈ ਦਾਂ। ਉਤੋਂ ਦਬਕੇ ਮਾਰਦੀ ਰਹਿੰਦੀ, ਸਾਰਾ ਦਿਨ ਘਰ ਦਾ ਕੰਮ ਕਰਾਉਂਦੀ ਰਹਿੰਦੀ ਆ। ਪਤਾ ਨਹੀਂ ਅਸੀਂ ਕਿਹੜੇ ਮਾੜੇ ਪਾਪ ਕੀਤੇ ਸੀ ਪੁੱਤ, ਜਿਹੜੇ ਆਹ ਦਿਨ ਸਾਨੂੰ ਵੇਖਣੇ ਪਏ ਆ। ਨਹੀਂ ਤੇ ਮੈਂ ਤੇ ਆਪਣੀ ਧੀ ਨੂੰ ਬੜੀ ਰੀਝਾਂ ਨਾਲ ਰੱਖਦੀ ਸੀਗੀ। ਚੱਲ ਕੋਈ ਨਹੀਂ, ਤੂੰ ਨਾ ਫਿਕਰ ਕਰੀ ਚੰਗਾ ਮੇਰੇ ਹੁੰਦਿਆਂ। ਆ ਜਾ ਮੇਰਾ ਪੁੱਤ, ਸਾਗ ਤੋੜੀਏ।
ਤੋੜਨਾ ਆਉਂਦਾ ਵਾ?
ਹਾਂ।
ਅੱਛਾ, ਚੱਲ ਤੂੰ ਰਹਿਣ ਦੇ, ਤੇਰੇ ਕੱਪੜੇ ਗੰਦੇ ਹੋ ਜਾਣੇ ਆ, ਮੈਂ ਆਪੇ ਤੋੜ ਲੈਨੀ ਆ। ਹੈਂ, ਤੇ ਮਾਮੀ ਤੇਰੀ ਕੁਛ ਕਹਿੰਦੀ ਹੁੰਦੀ ਆ ਨਾ, ਤੂੰ ਗੁੱਸਾ ਨਾ ਕਰਿਆ ਕਰ, ਚੰਗਾ?
ਠੀਕ ਆ।
ਕੋਈ ਗੱਲ ਨੀ ਪੁੱਤ, ਟਾਈਮ ਤੇ ਹੁਣ ਸਾਨੂੰ ਕੱਢਣਾ ਹੀ ਪੈਣਾ ਥੋੜਾ ਬਹੁਤਾ, ਤਾਂ ਆਪੇ ਕੁਛ ਨਾ ਕੁਛ ਰੱਬ ਨੇ ਸਾਡਾ ਸੋਚਿਆ ਹੀ ਹੋਊਗਾ, ਠੀਕ ਵਾ ਨਾ?
ਠੀਕ ਆ।
ਤੂੰ ਖਲੋ ਜਾ ਮੇਰੀ ਧੀ ਇੱਥੇ, ਤੇ ਮੈਂ ਆਪੇ ਤੋੜ ਲੈਨੀ ਆ।
ਤੁਸੀਂ ਤੋੜ ਤੋੜ ਕੇ ਮੈਨੂੰ ਖਵਾਈ ਜਾਓ।
ਚੱਲ ਮੈਂ ਫੜਾਈ ਜਾਨੀ ਆ, ਤੂੰ ਖਲੋ ਜਾ ਆਰਾਮ ਨਾਲ।